ਕਿਰਤੀਆਂ ਦਾ ਕੰਮ ਹੁੰਦਾ ਕਿਰਤ ਕਰਨਾ ਤੇ ਵਿਹਲੜਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ। ਇੱਥੇ ਦਿਹਾੜੀ ਦੀ ਮਤਲਬ ਕਿੰਨੇ ਕੁ ਦਰਜਨ ਕੇਲੇ ਵਿਕ ਜਾਂਦੇ ਆ?
ਲੱਗ ਜਾਂਦਾ ਵੀਰੇ, ਹਲੇ ਤਾਂ ਜਾਣੀ ਕਿ ਪੂਰੇ ਹੀ ਪੈਸੇ ਮਸਾਂ ਹੁੰਦੇ ਆ ਖਿੱਚ ਧੂ ਕੇ ਜਿੰਨੇ ਦਾ ਮੈਂ ਸਮਾਨ ਲਿਆਉਣਾ।
ਪਰ ਇੱਕ ਇੱਕ
ਇਹ ਮੈਨੂੰ ਸੀਗਾ ਦਸ ਕੁ ਸਾਲ ਦਾ।
ਤੁਸੀਂ ਵੀ?
ਹਾਂਜੀ, ਜਦੋਂ ਇਹ ਮੈਨੂੰ ਪ੍ਰੋਬਲਮ ਪੈ ਗਈ, ਉਦੋਂ ਬਾਅਦ ਪੰਦਰਾਂ ਸਾਲ ਤੱਕ ਮੈਂ ਮੰਜੇ ਤੇ ਰਿਹਾ।
ਹੂੰ ਹੂੰ
ਯਾਨੀ ਮੇਰੇ ਫਾਦਰ ਸਾਹਿਬ ਯਾਨੀ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ, ਯਾਨੀ ਇਲਾਜ ਜਿੱਥੋਂ ਵੀ ਕਿਹਾ ਕਰਵਾਇਆ।
ਹੂੰ ਹੂੰ ਮਤਲਬ ਦੀਦਾਰ ਸਿੰਘ ਕੰਮ ਕਰਦਾ ਰਿਹਾ, ਕਦੇ ਮਿਹਨਤ ਛੱਡ।
ਹਾਂਜੀ, ਯਾਨੀ ਮਿਹਨਤ ਨਹੀਂ ਛੱਡੀ। ਹਾਂਜੀ।
ਬਸ ਇਹੀ ਅਸੀਂ ਖਬਰ ਦੇ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ।
ਹਾਂਜੀ।
ਇਸ ਖਬਰ ਦੇ ਵਿੱਚ ਕੁਝ ਨਹੀਂ ਇਸ ਤਰ੍ਹਾਂ ਦਾ ਕਿ ਹੈਂਡੀਕੈਪ ਆ ਤੁਸੀਂ ਹੈਲਪ ਕਰ ਦੇਵੋ। ਇਹ ਖਬਰ ਦੱਸਣ ਦਾ ਮਤਲਬ ਸਿਰਫ ਇਹੀ ਆ ਕਿ ਗੱਲ ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਕਹਿੰਦੇ ਨੇ ਕਿ ਕਿਰਤੀਆਂ ਦਾ ਕੰਮ ਹੁੰਦਾ ਕਿਰਤ ਕਰਨਾ ਤੇ ਵਿਹਲੜਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ। ਅੱਜ ਕਿਰਤ ਦੀ ਇੱਕ ਅਜਿਹੀ ਜਿਉਂਦੀ ਜਾਗਦੀ ਮਿਸਾਲ, ਤਸਵੀਰਾਂ ਤੁਸੀਂ ਦੇਖ ਲਈਆਂ ਹੋਣੀਆਂ। ਇੱਕ ਪਾਸੇ ਰੇਹੜੀ ਲੱਗੀ ਹੋਈ ਹੈ ਕੇਲਿਆਂ ਦੀ ਤੇ ਦੂਸਰੇ ਪਾਸੇ ਰੇਹੜੀ ਲੱਗੀ ਹੋਈ ਹੈ ਜਿਸ ਦੇ ਵਿੱਚ ਕੁਝ ਸਮਾਨ, ਕਹਿੰਦੇ ਨੇ ਕਿ ਭਾਵੇਂ ਉਹ ਬੱਚਿਆਂ ਦੇ ਖਾਣ ਪੀਣ ਵਾਲਾ ਹੋਵੇ ਜਾਂ ਫਿਰ ਡੇਲੀ ਯੂਜ਼ ਵਾਲਾ ਹੋਵੇ। ਦੋਨੇ ਵੀਰਾਂ ਦੇ ਨਾਲ ਗੱਲ ਕਰਾਂਗੇ। ਇੱਕ ਪਾਸੇ ਪੌਪਕਾਰਨ ਵੇਚੇ ਜਾ ਰਹੇ ਆ ਤੇ ਦੂਸਰੇ ਪਾਸੇ ਕੇਲੇ ਵੇਚੇ ਜਾ ਰਹੇ ਨੇ। ਅਸੀਂ ਖੜੇ ਆ ਰਾਏਕੋਟ ਰੋਡ ਤੇ, ਜਿਹੜਾ ਜੱਸੋਵਾਲ ਸਾਹਮਣੇ ਪਿੰਡ ਆ ਤੇ ਓਪੋਜ਼ਿਟ ਸਾਈਡ ਰਕਬੇ ਪਿੰਡ ਵਾਲੇ ਮੋੜ ਤੇ। ਵੀਰੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇੱਧਰ ਵੀਰੇ, ਕੀ ਨਾਮ ਆ ਆਪਣਾ?
ਸਿਕੰਦਰ ਸਿੰਘ ਆ ਵੀਰੇ।
ਸਿਕੰਦਰ। ਸਿਕੰਦਰ, ਤੁਸੀਂ ਕੈਮਰੇ ਦੇਖ ਸਕਦੇ ਹੋ।
ਠੀਕ ਹੈ।
ਸਿਕੰਦਰ, ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਮੈਨੂੰ ਵੀਰੇ ਤਿੰਨ ਹਫ਼ਤੇ ਹੋ ਗਏ ਅੱਜ।
ਤੇ ਇਸ ਤੋਂ ਪਹਿਲਾਂ ਕੀ ਕਰਦੇ ਸੀ?
ਉਸ ਤੋਂ ਬਾਅਦ ਮੈਂ ਸਿਉਆਂ ਦੀ ਰੇਹੜੀ ਲਾਉਂਦਾ ਸੀ ਪਰ।
ਪਹਿਲਾਂ ਉਹ ਕਿੰਨਾ ਟਾਈਮ ਲਾਈ?
ਹਾਂਜੀ, ਉਹ ਲਾਈ ਜੀ ਸਾਲ ਡੇਢ ਸਾਲ।
ਉਹ ਤਾਂ ਕਹਿੰਦੇ ਮਹਿੰਗੀ ਬਹੁਤ ਆ, ਖਰਾਬ ਹੋ ਗਿਆ ਤਾਂ ਘਾਟਾ ਹੀ ਬੜਾ ਪੈ ਜਾਂਦਾ।
ਨਹੀਂ, ਉਦੋਂ ਜੀ ਕੁਛ ਆਏ ਤਾਂ ਹੋ ਜਾਂਦਾ, ਪੇਟੀ ਪੇਟੀ ਖਰਾਬ ਨਿਕਲ ਜਾਂਦੀ ਆ ਵੀਰੇ, ਘਾਟਾ ਤਾਂ ਹੁਣ ਪੈਂਦਾ ਹੀ। ਫਿਰ ਮੈਂ ਢਾਬੇ ਤੇ ਲੱਗਿਆ ਰਿਹਾ ਵੀਰੇ,
ਅੱਛਾ।
ਕੰਮ ਜਾਣੀ ਕਿ ਬਥੇਰੇ ਕੀਤੇ ਆਏ ਨੇ, ਹੋਏ ਕਰੀ ਜਾਂਦੇ ਸੀ ਮਾੜਾ ਮੋਟਾ।
ਹੂੰ ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ, ਕੌਣ ਕੌਣ ਆ ਪਰਿਵਾਰ ਦੇ ਵਿੱਚ?
ਮੇਰੇ ਫਾਦਰ ਆ ਜੀ, ਮਦਰ ਆ, ਦੋ ਭਾਈ ਆ।
ਹੂੰ ਹਜੇ ਵਿਆਹ ਨਹੀਂ ਹੋਇਆ?
ਨਹੀਂ, ਵਿਆਹ ਹੋਇਆ ਇੱਕ ਇੱਕ ਭਾਈ।
ਅੱਛਾ, ਆਪਣਾ ਵਿਆਹ ਨਹੀਂ ਹੋਇਆ ਹਜੇ।
ਨਹੀਂ ਜੀ,
ਅੱਛਾ, ਕਿੰਨੀ ਕੁ ਉਮਰ ਹੋ ਗਈ?
ਮੇਰੀ ਹੋ ਗਈ ਹੋਣੀ ਆ ਜੀ ਅਠੱਤੀ ਸਾਲ।
ਵਿਆਹ ਕਰਾਇਆ ਨਹੀਂ ਕਿ ਹਜੇ ਹਾਲਾਤ ਨਹੀਂ ਬਣੇ?
ਨਹੀਂ, ਹਲੇ ਹਲਾ ਪੈਰਾਂ ਸਿਰ ਤੇ ਹੈ ਨਹੀਂ ਵੀਰੇ ਯਾਰ, ਕਰਨਾ ਕੀ ਹਲੇ ਆਪਾਂ।
ਇਹ ਜਿਹੜਾ ਹੈਂਡੀਕੈਪ ਪ੍ਰੋਬਲਮ ਆ ਜਾਂ ਇਹ ਕਦੋਂ ਤੋਂ ਆ?
ਇਹ ਵੀਰੇ ਮੈਂ ਦਸ ਸਾਲ ਦਾ ਸੀ, ਬੁਖਾਰ ਹੋ ਗਿਆ, ਉਦੋਂ ਬਾਅਦ ਹੋ ਗਈ ਲੱਤ ਖੜ ਗਈ
ਬੁਖਾਰ ਤੋਂ ਬਾਅਦ।
ਲੱਤ।
ਪਰ ਇਹ ਵੀ ਦੇਖਿਆ ਗਿਆ ਹੈ ਕਿ ਹੈਂਡੀਕੈਪ ਬੰਦੇ ਕਮਾਈ ਵੀ ਬਹੁਤ ਕਰੀ ਜਾਂਦੇ ਆ, ਫਿਰ ਥੋੜਾ ਜਿਹਾ ਪਿੱਛੇ ਰਹਿਣ ਦਾ ਕੀ ਕਾਰਨ ਬਣ ਗਿਆ? ਅਸੀਂ ਜੇਕਰ ਵੱਡੇ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਹੈਂਡੀਕੈਪਾਂ ਨੇ ਦੁਕਾਨਾਂ ਖੋਲ੍ਹ ਲਈਆਂ ਆਪਣੀਆਂ, ਪਿੱਛੇ ਰਹਿਣ ਦਾ ਕਾਰਨ ਕੀ ਬਣਿਆ?
ਉਨੀ ਪੜ੍ਹਾਈ ਨਹੀਂ ਮਿਲੀ ਫਿਰ ਘਰ ਦੇ ਹਾਲਾਤ।
ਪੜ੍ਹਾਈ ਨਹੀਂ, ਪੜ੍ਹਾਈ ਕੀਤੀ ਨਹੀਂ ਵੀਰੇ।
ਠੀਕ ਆ।
ਦਸਵੀਂ ਤੋਂ ਬਾਅਦ ਮੈਂ ਗਿਆ ਨਹੀਂ, ਮੇਰੇ ਸੱਟ ਲੱਗ ਗਈ ਸੀ ਲੱਤ ਤੇ, ਉਸ ਤੋਂ ਬਾਅਦ ਗਿਆ ਨਹੀਂ ਮੈਂ।
ਹੂੰ ਹਾਂ, ਅੱਛਾ, ਤੇ
ਫਿਰ ਮੈਂ ਪ੍ਰਾਈਵੇਟ ਦਿੱਤਾ, ਉੱਥੋਂ ਫਿਰ ਇੱਕ ਚੋਂ ਰਹਿ ਗਿਆ ਸੀ, ਫਿਰ ਮੈਂ ਦੁਬਾਰੇ ਦਿੱਤਾ ਨਹੀਂ। ਫਿਰ ਮੈਂ ਕੰਮ ਸਿੱਖਣ ਲੱਗ ਗਿਆ ਸੀ ਵੀਰੇ, ਮੈਂ ਡੈਕ ਟੀਵੀਆਂ ਦਾ ਕਰਨ ਲੱਗ ਗਿਆ ਸੀ।
ਕੀ ਸਿੱਖਿਆ? ਉਹ ਸਮਾਂ ਚਲੇ ਗਿਆ।
ਫਿਰ ਮੈਂ ਪਿੰਡ ਕੀਤੀ ਦੁਕਾਨ, ਪਿੰਡ ਕੈਸਟਾਂ ਕੂਟਾਂ ਰਿਕਾਰਡਿੰਗ ਕਰਦਾ ਸੀ, ਵਧੀਆ ਚੱਲਿਆ ਸੱਤ ਅੱਠ ਸਾਲ ਕੰਮ।
ਹੂੰ ਹੂੰ
ਫਿਰ ਉਹ ਵੀ ਛੱਡਤਾ ਸੀ। ਉਸ ਤੋਂ ਬਾਅਦ ਨਵਾਂ ਕੰਮ ਸ਼ੁਰੂ ਹੋ ਗਿਆ ਅਗਲਾ, ਗਾਹਕ ਗਾਹਾਂ ਆਉਂਦਾ ਨਹੀਂ, ਨਵੀਆਂ ਚੀਜ਼ਾਂ ਤਕਨੋਲੋਜੀ ਆ ਗਈ।
ਉਹ ਵੀ ਛੱਡਤਾ।
ਮੈਂ ਕੰਮ ਸਿੱਖਣ ਨਹੀਂ ਨਾ ਲੱਗਿਆ ਦੁਬਾਰੇ ਵੀ ਜਿਵੇਂ ਉਹ ਹਾਂ ਵੀ ਹਾਂ ਵੀ ਮੈਂ ਉਹ ਨਵੇਂ ਕੰਮ 'ਚ ਪਿਆ ਨਹੀਂ ਗਾਹਾਂ।
ਹੂੰ ਟੈਕਨੋਲੋਜੀ ਨਵੀਂ ਆ ਗਈ, ਕੈਸਟਾਂ ਵਾਲਾ ਕੰਮ ਬੰਦ ਹੋ ਗਿਆ।
ਜੇ ਮੈਂ ਸਿੱਖ ਲੈਂਦਾ ਫਿਰ ਜਾਣੀ ਕਿ ਠੀਕ ਸੀਗਾ।
ਜੇ ਅੱਜ ਦੇ ਘੜੀ ਦੇ ਵਿੱਚ ਸਿਰਫ ਲੋਕ ਮੋਬਾਈਲਾਂ ਵਾਲੇ ਹੋ ਗਏ ਆ, ਮੋਬਾਈਲਾਂ ਦਾ ਕੰਮ ਜੇ ਸਿੱਖਣ ਦਾ ਮੌਕਾ ਮਿਲ ਜੇ ਤਾਂ ਕੀ ਲੱਗਦਾ ਹੈ ਕਿ ਮੈਂ ਸਿੱਖ ਲੂੰਗਾ?
ਹਾਂਜੀ ਹਾਂਜੀ। ਹੁਣ ਵੀਰੇ
ਕਿ ਹੁਣ ਜੀ ਨਹੀਂ ਕਰਦਾ ਹਜੇ?
ਜੀ ਨਹੀਂ ਕਰਦਾ ਬਸ, ਨਹੀਂ
ਹਜੇ ਜੀ ਨਹੀਂ। ਉਹ ਕਹਿੰਦੇ ਆ ਕਿ ਨਾ ਜਦੋਂ ਤੰਗੀਆਂ ਤੌੜੀਆਂ ਜੀ ਆ ਜਾਂਦੀਆਂ ਫਿਰ ਥੋੜਾ ਮਨ ਵੀ ਡੋਲ ਜਾਂਦਾ। ਇਹ ਜੇਕਰ ਆਪਾਂ ਤੁਹਾਡੇ ਕੰਮ ਦੀ ਗੱਲ ਕੀਤੀ ਜਾਵੇ, ਇੱਥੇ ਦਿਹਾੜੀ ਦੀ ਮਤਲਬ ਕਿੰਨੇ ਕੁ ਦਰਜਨ ਕੇਲੇ ਵਿਕ ਜਾਂਦੇ ਆ?
ਲੱਗ ਜਾਂਦਾ ਵੀਰੇ। ਹਲੇ ਤਾਂ ਜਾਣੀ ਕਿ ਪੂਰੇ ਹੀ ਪੈਸੇ ਮਸਾਂ ਹੁੰਦੇ ਆ ਇੱਥੇ ਤੂੰ ਕੇ ਜਿੰਨੇ ਦਾ ਮੈਂ ਸਮਾਨ ਲਿਆਉਣਾ।
ਪਰ ਇੱਕ ਇੱਕ ਬੰਦਾ ਦਿਹਾੜੀ ਕਹਿੰਦੇ ਨਾਰਮਲ ਚਾਰ ਪੰਜ ਸੌ ਰੁਪਏ ਕਮਾ ਲੈਂਦਾ, ਕਮਾਈ ਜਾਂਦੀ ਐ ਇੰਨੀ ਕੁ?
ਹਾਂਜੀ। ਇਹਨਾਂ ਚੋਂ ਹਲੇ ਵੀਰੇ ਗਾਹਕ ਨਹੀਂ ਨਾ ਲੱਗਿਆ, ਨਵਾਂ ਨਵਾਂ ਕੰਮ ਆ ਮੇਰਾ, ਜਾਣੀ ਕਿ ਹਲੇ ਤਾਂ ਸੌ ਡੇਢ ਸੌ ਬਸ ਇੱਥੇ ਦੋ ਸੌ
ਹੂੰ ਹੂੰ ਪਰ ਡੇਢ ਦੋ ਸੌ ਨਾਲ ਤਾਂ ਘਰ ਦਾ ਗੁਜ਼ਾਰਾ ਨਹੀਂ ਹੋਣਾ।
ਕਹਿੰਦੀ ਤਾਂ ਜੀ ਨਵਾਂ ਕੰਮ ਆ ਵੀ ਚੱਲ ਪੂ ਕੋਈ ਨਹੀਂ ਹੌਲੀ ਹੌਲੀ।
ਨਹੀਂ, ਪਹਿਲਾਂ ਜਿਹੜਾ ਕੰਮ ਸੇਬਾਂ ਵਾਲਾ ਕੀਤਾ ਸੀ।
ਹਾਂ ਉਹ ਤਾਂ ਚੱਲਦਾ ਸੀ ਵੀਰੇ, ਹੁਣ ਇੱਕ ਸੇਬ ਮਹਿੰਗਾ ਵਾ, ਥੋੜਾ ਜਿਹਾ ਹਫਤਾ ਪੰਦਰਾਂ ਦਿਨਾਂ ਬਾਅਦ ਸਸਤਾ ਆ ਜਾਣਾ ਸੇਬ, ਫਿਰ ਸੇਬ ਦਾ ਤੋਰਾਂਗੇ।
ਹੂੰ ਕਦੇ ਮਨ ਡੋਲਦਾ ਕਿ ਨਹੀਂ, ਕਿਹੜਾ ਰਹਿੰਦਾ ਵੀ ਨਹੀਂ ਮਿਹਨਤ ਕਰਨੀ ਹੈ?
ਨਹੀਂ ਨਹੀਂ ਕਰਾਂਗੇ ਵੀ ਕਰਾਂਗੇ, ਕੋਈ ਨਹੀਂ, ਚਾਹੇ ਘਾਟਾ ਪਵੇ ਵਾਧਾ ਪਵੇ।
ਹੂੰ
ਹੁਣ ਬਹਿ ਤਾਂ ਗਏ ਵੀ ਭੱਜਣਾ ਨਹੀਂ ਕੰਮ ਛੱਡ ਕੇ।
ਹੂੰ ਹੂੰ ਕਿਹੜਾ ਪਿੰਡ ਆਪਣਾ?
ਆਹ ਰਕਬਾ ਪਿੰਡ ਆ ਵੀਰੇ।
ਰਕਬੇ ਪਿੰਡ ਰਹਿੰਦੇ ਆ।
ਹਾਂਜੀ।
ਕਦੇ ਪਿੰਡ ਵਾਲੇ ਨਹੀਂ ਕਦੇ ਲੰਘਦੇ ਵੜਦੇ ਇੱਥੋਂ ਸਮਾਨ ਲੈ ਜਾਂਦੇ ਸਮਾਨ ਸਮੂਨ?
ਨਹੀਂ ਖੜਦੇ ਆ ਵੀਰੇ, ਖੜਦੇ
ਕਦੇ ਕੋਈ ਕਹਿੰਦਾ ਨਹੀਂ ਯਾਰ ਆਪਾਂ ਨਾਲ ਆ ਵੀ ਕੋਈ ਤੋਰ ਲੈਣੇ, ਆਪਾਂ ਹੈਲਪ ਕਰ ਲੈਂਦੇ ਆ?
ਨਹੀਂ, ਕਹਿੰਦੇ ਆ ਮੁੰਡੇ ਹੈਗੇ ਹੈਗੇ ਆਪਣੇ ਯਾਰ ਦੋਸਤ ਹੈਗੇ।
ਕਹਿੰਦੇ ਆ। ਇਹ ਪੰਜਾਬ 'ਚ ਹੀ ਆ ਬਾਈ ਜੀ, ਨੋ ਡਾਊਟ ਕਿ ਸਾਰੇ ਪਾਸੇ ਲੋਕ ਚੰਗੇ ਆ, ਪਰ ਕਈ ਜਗ੍ਹਾ ਮਾੜੇ ਵੀ ਹੋ ਜਾਂਦੇ ਆ।
ਠੀਕ ਆ।
ਪਰ ਅਕਸਰ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਹੈਲਪਫੁਲ ਨੇਚਰ ਜ਼ਿਆਦਾ ਦੇਖਣ ਨੂੰ ਮਿਲ ਜਾਂਦੀ ਆ। ਇਹ ਇਸ ਕਰਕੇ ਵੀਰ ਨਾਲ ਗੱਲਬਾਤ ਕਰਦੇ ਪਏ ਆ ਕਿਉਂਕਿ ਇਹ ਜਿਉਂਦੀ ਜਾਗਦੀ ਮਿਸਾਲ ਆ। ਸੜਕ ਤੇ ਖੜੇ ਆ ਤੇ ਹਜੇ ਕੁਝ ਕੁ ਦਰਜਨ ਕੇਲੇ ਪਏ ਆ। ਕੰਮ ਪਹਿਲਾਂ ਸੇਬਾਂ ਦਾ ਸੀ, ਇਸ ਤੋਂ ਪਹਿਲਾਂ ਡਿੱਕਾਂ ਦਾ ਕੰਮ ਸੀਗਾ, ਪਰ ਬੰਦਾ ਕਹਿੰਦੇ ਆ ਕਿ ਉਮੀਦ ਨਹੀਂ ਛੱਡਦਾ ਪਿਆ, ਲੱਗਿਆ ਹੋਇਆ ਹੈ। ਤੇ ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਇਹਦੀ ਉਮੀਦ ਨੂੰ ਰੱਬ ਹੋਰ ਜਲਦ ਵਧਾਵੇ ਫੁਲਾਵੇ ਤੇ ਚਾਰ ਚੰਨ ਲਗਾਵੇ। ਅਜਿਹੇ ਹੀ ਇੱਕ ਹੋਰ ਸ਼ਖਸ ਇਹਨਾਂ ਦੇ ਨਾਲ ਹੀ ਬੈਠੇ ਆ। ਮੈਂ ਕੈਮਰਾਮੈਨ ਨੂੰ ਕਹਾਂ ਥੋੜਾ ਜਿਹਾ ਉਹਨਾਂ ਦੇ ਵੱਲ ਕੈਮਰਾ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ।
ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਬਾਈ ਜੀ ਹੁਣੀ ਕੀ ਸੋਚ ਲਈ ਬੈਠੇ ਆ। ਵੀਰ ਉਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਆ ਵੀਰੇ?
ਆਪਣਾ ਨਾਂ ਹੈ ਵੀਰੇ ਜੀ ਦਿਲਦਾਰ ਸਿੰਘ।
ਦੀਦਾਰ ਸਿੰਘ।
ਹਾਂਜੀ।
ਇੱਕ ਦੀਦਾਰ ਸੰਧੂ ਹੋਏ ਸੀ, ਉਹ ਫਿਰ ਲੋਕ ਕਹਿੰਦੇ ਹੋਣੇ ਆ।
ਹਾਂਜੀ। ਹਾਂਜੀ ਹਾਂਜੀ ਹੋਇਆ।
ਠੀਕ ਆ। ਵੈਸੇ ਕਹਿੰਦੇ ਹੈਂਡੀਕੈਪ ਤਾਂ ਅੱਜ ਕੱਲ ਕਹਿਣ ਦਾ ਕੋਈ ਕਹਿੰਦੇ ਵੀ ਹੈਂਡੀਕੈਪ ਆ ਬੰਦਾ ਹੈਲਪ ਕਰਦੀ ਏ, ਹੈਂਡੀਕੈਪ ਬਹੁਤ ਕੁਝ ਕਰੀ ਜਾਂਦੇ।
ਹਾਂਜੀ।
ਤੁਹਾਨੂੰ ਨੀਂਦ ਵੀ ਪਿਆ, ਤੁਸੀਂ ਮਿਹਨਤ ਕਰਦੇ ਪਏ ਹੋ।
ਹਾਂਜੀ ਹਾਂਜੀ ਹਾਂਜੀ।
ਜੇਕਰ ਥੋੜਾ ਜਿਹਾ ਪਿਛੋਕੜ ਤੇ ਆਵਾਂ, ਤੁਹਾਡਾ ਪਿੰਡ ਕਿਹੜਾ?
ਆਪਣਾ ਪਿੰਡ ਵੀਰ ਜੀ ਹੈਗਾ ਰਕਬਾ।
ਰਕਬੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਰਕਬੇ ਦੇ।
ਤੇ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਫਾਦਰ ਸਾਹਿਬ ਨੇ ਅਤੇ ਮਾਤਾ ਹੈ, ਬਜ਼ੁਰਗ ਨੇ, ਅਤੇ ਇੱਕ ਭਰਾ ਹੈ ਅਤੇ ਭਤੀਜੇ ਨੇਗੇ, ਭਰਜਾਈ ਹੈ।
ਹੂੰ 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 ਤੇ ਪਰਿਵਾਰਕ ਮੈਂਬਰਾਂ ਦਾ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਉਹ ਜਾਣੀ ਕਿਸੇ ਦੇ ਜ਼ਿਮੀਂਦਾਰਾਂ ਦੇ ਕਰਦੇ ਆ ਕੰਮ ਕੋਠੀ 'ਚ।
ਹੂੰ
ਹਾਂਜੀ, ਉਹਨਾਂ ਦਾ ਗੁਜ਼ਾਰਾ ਹੋਈ ਜਾਂਦਾ ਮਾੜਾ ਮੋਟਾ, ਆਪਦਾ ਖਾਣ ਪੀਣ ਜੋਗਾ ਕਰੀ ਜਾਂਦੇ ਆ।
ਪੰਜਾਬ 'ਚ ਨਸ਼ੇ ਦਾ ਕਹਿਰ ਸਭ ਨੂੰ ਪਤਾ।
ਹਾਂਜੀ।
ਚੰਗੇ ਚੰਗੇ ਘਰਾਂ ਦੇ ਮੁੰਡੇ ਕੁੜੀਆਂ ਨਸ਼ੇ 'ਚ ਪੈ ਕੇ ਵਿਹਲੇ ਰਹਿ ਕੇ ਕੋਸਦੇ ਆ ਕਿਸਮਤ ਨੂੰ, ਰੱਬ ਨੂੰ, ਪੰਜਾਬ ਨੂੰ ਕਿ ਇੱਥੇ ਕੱਖ ਨਹੀਂ।
ਹਾਂਜੀ ਹਾਂਜੀ।
ਇੱਕ ਪਾਸੇ ਤੁਹਾਡੇ ਇਸ ਹੈਂਡੀਕੈਪ ਹੋਣ ਦੇ ਬਾਵਜੂਦ ਤੁਸੀਂ ਇਹ ਇੱਕ ਕਹਿੰਦੇ ਆ ਕਿ ਮਤਲਬ ਕੋਸ਼ਿਸ਼ ਕੀਤੀ ਹੈ।
ਹਾਂਜੀ।
ਇਹ ਕੋਸ਼ਿਸ਼ ਕਦੋਂ ਤੋਂ ਸ਼ੁਰੂ ਹੈ?
ਹੈਂਡੀਕੈਪ ਦੀ ਵੀਰ ਜੀ,
ਕੋਈ ਹੈਂਡੀਕੈਪ ਕਦੋਂ ਹੋਏ ਸੀ
ਇਹ ਮੈਨੂੰ ਸੀਗਾ ਦਸ ਕੁ ਸਾਲ ਦਾ।
ਤੁਸੀਂ ਵੀ?
ਹਾਂਜੀ, ਜਦੋਂ ਇਹ ਮੈਨੂੰ ਪ੍ਰੋਬਲਮ ਪੈ ਗਈ, ਉਦੋਂ ਬਾਅਦ ਪੰਦਰਾਂ ਸਾਲ ਤੱਕ ਮੈਂ ਮੰਜੇ 'ਤੇ ਰਿਹਾ।
ਹੂੰ ਹੂੰ
ਯਾਨੀ ਮੇਰੇ ਫਾਦਰ ਸਾਹਿਬ ਯਾਨੀ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ, ਯਾਨੀ ਇਲਾਜ ਜਿੱਥੋਂ ਵੀ ਕਿਹਾ ਕਰਵਾਇਆ, ਅਤੇ ਹੌਲੀ ਹੌਲੀ ਬੇਵਾਹ ਕਰਕੇ ਫਿਰ ਮੇਰੀ ਮਾਲਸ਼ ਲੱਤਾਂ ਦੀ ਲੱਗ ਗਈ ਸੀ ਕਰਨ।
ਹੂੰ ਹੂੰ ਹੂੰ
ਉਹਦੇ ਨਾਲ ਫਿਰ ਮਾੜਾ ਮੋਟਾ ਮੇਰੇ ਸਰੀਰ 'ਚ ਜਾਨ ਪੈਣੀ ਸ਼ੁਰੂ ਹੋ ਗਈ, ਯਾਨੀ ਥੱਲੇ ਬਹਿ ਕੇ ਮਾੜਾ ਮੋਟਾ ਫਿਰਨ ਤੁਰਨ ਜੋਗਾ ਹੋ ਗਿਆ ਜੀ, ਆਪਦੀ ਕਿਰਿਆ ਸੋਧੀ ਜਾਂਦਾ ਸੀ।
ਹੂੰ ਹੂੰ
ਅਤੇ ਉਦੋਂ ਬਾਅਦ ਮਾੜਾ ਮੋਟਾ ਜੇ ਕਿਤੇ ਕੰਮ ਕੁੰਮ ਹੋਣਾ, ਉਹ ਵੀ ਮੈਂ ਕਰੇ ਆਉਣਾ, ਕੋਈ ਸਮਾਨ ਵਗੈਰਾ ਲਿਆਉਣਾ, ਉਹ ਵੀ ਲਿਆ ਦਿੰਦਾ ਸੀ ਘਰੇ।
ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂ ਇੱਧਰ ਨਿਕਲਿਆ। ਪਹਿਲਾਂ ਯਾਨੀ ਮੈਂ ਭੱਠੇ 'ਤੇ ਪਥੇਰ ਦਾ ਵੀ ਕੰਮ ਕਰਦਾ ਰਿਹਾ ਬਜ਼ੁਰਗ ਨਾਲ ਥੋੜ੍ਹਾ ਬਹੁਤਾ, ਅਤੇ ਹੈਲਪ ਜਿੰਨੇ ਜੋਗੀ ਹੁੰਦੇ ਸੀ ਕਰਾਏ ਆਉਂਦੇ ਸੀ ਨਾਲ।
ਹੂੰ ਹੂੰ ਮਤਲਬ ਦੀਦਾਰ ਸਿੰਘ ਕੰਮ ਕਰਦਾ ਰਿਹਾ ਕਦੇ ਮਿਹਨਤ ਛੱਡ।
ਹਾਂਜੀ, ਯਾਨੀ ਮਿਹਨਤ ਨਹੀਂ ਛੱਡੀ। ਨਾ ਨਾ।
ਬਸ ਇਹੀ ਅਸੀਂ ਖਬਰ ਦੇ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ।
ਹਾਂਜੀ।
ਇਸ ਖਬਰ ਦੇ ਵਿੱਚ ਕੁਝ ਨਹੀਂ ਇਸ ਤਰ੍ਹਾਂ ਦਾ ਕਿ ਹੈਂਡੀਕੈਪ ਆ ਤੁਸੀਂ ਹੈਲਪ ਕਰ ਦੇਵੋ। ਇਹ ਖਬਰ ਦੱਸਣ ਦਾ ਮਤਲਬ ਸਿਰਫ ਇਹੀ ਆ ਕਿ ਕਿਸੇ ਨੂੰ ਕੋਸਣ ਦੀ ਕੋਈ ਲੋੜ ਨਹੀਂ। ਜਿਹੜੇ ਪੜ੍ਹੇ ਨਹੀਂ, ਜਿਹੜੇ ਨਸ਼ਿਆਂ 'ਚ ਪੈ ਗਏ, ਜਿਹੜੇ ਬਾਹਲੇ ਚੰਗੇ ਘਰੋਂ ਆ, ਉਹਨਾਂ ਨੂੰ ਵੀ ਕਈ ਵਾਰ ਕਹਿੰਦੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ। ਪਰ ਕਹਿੰਦੇ ਆ ਕਿ ਜਦੋਂ ਨਿੱਕੇ ਜਿਹੇ ਕੰਮ 'ਚ ਵੀ ਖੁਸ਼ੀ ਮਿਲਣ ਲੱਗ ਜਾਵੇ ਤਾਂ ਰੱਬ ਆਪੇ ਤਰੱਕੀਆਂ ਦਿੰਦਾ। ਇਹ ਮਿਸਾਲ ਦੀਦਾਰ ਹੋਰਾਂ ਦੀ ਤੇ ਦੂਸਰੇ ਵੀਰ ਦੀ ਤਾਂ ਮੈਂ ਦੇਣ ਦੀ ਕੋਸ਼ਿਸ਼ ਕਰਦਾ ਪਿਆ। ਤੇ ਨਾਲ ਦੀ ਨਾਲ ਬਾਈ ਜੀ, ਜਿਵੇਂ ਤੁਸੀਂ ਪਹਿਲਾਂ ਆਪਣੇ ਕੰਮਾਂ ਦੀ ਗੱਲ ਕਰਦੇ, ਭੱਠੇ ਤੇ ਕੰਮ ਕੀਤਾ, ਇਸ ਤੋਂ ਬਿਨਾਂ ਹੋਰ ਕੀ ਕੀ?
ਇਸ ਤੋਂ ਬਿਨਾਂ ਜਿਵੇਂ ਆ ਰੂੜੀ ਕੁੱਟਣ ਦਾ ਹੋ ਗਿਆ, ਉਹ ਬੈਠੇ ਬਸ ਕਰੀ ਜਾਂਦੇ।
ਉਹ ਕਿਵੇਂ ਕੁੱਟੀ? ਬੈਠ ਕੇ?
ਹਾਂਜੀ, ਉੱਦਾਂ ਮੈਂ ਕੋਈ ਕਸਰ ਨਹੀਂ ਛੱਡਦਾ ਥੱਲੇ, ਯਾਨੀ ਸਰੀਰ ਐਨ ਪੂਰਾ ਤੋਂ ਮਜ਼ਬੂਤੀ 'ਚ, ਯਾਨੀ ਕੰਮ ਕਾਰ ਆਪਦਾ ਵਧੀਆ ਕਰੀ ਜਾਂਦੇ।
ਹੂੰ ਹੂੰ ਹੂੰ
ਨਹਾਉਂਦੇ ਧੋਂਦੇ ਵੀ ਆਪਣੇ ਆਪ ਆ, ਕਈ ਦਫਾ ਕੱਪੜਾ ਲੀੜਾ ਹੁੰਦਾ ਉਹ ਵੀ ਆਪ ਧੋ ਲਈਦਾ।
ਅੱਛਾ।
ਹਾਂਜੀ।
ਹੂੰ ਕਦੇ ਰੱਬ ਨਾਲ ਨਹੀਂ ਗਿਲਾ ਹੁੰਦਾ?
ਨਾ, ਕਦੇ ਨਹੀਂ ਗਿਲਾ।
ਨਹੀਂ ਹੁੰਦਾ, ਹਾਂ, ਇੱਥੇ ਤਾਂ ਮੇਰੇ ਵਰਗੇ ਹੋਰ।
ਉਹ ਜੋ ਕਰ ਰਿਹਾ ਪਰਮਾਤਮਾ ਸਹੀ ਕਰ ਰਿਹਾ।
ਹਾਂ।
ਯਾਨੀ ਇਸ ਤਰ੍ਹਾਂ ਆਪਾਂ ਉਸ ਦਾ ਸ਼ੁਕਰਾਨਾ ਕਰਨ ਯੋਗ ਆ। ਜ਼ਿੰਦਗੀ ਦਿੱਤੀ ਆ, ਚੰਗੇ ਤਰੀਕੇ ਨਾਲ ਬਤੀਤ ਕਰੋ।
ਹੂੰ। ਕਿੰਨੀ ਉਮਰ ਹੋ ਗਈ?
ਉਮਰ ਆਪਣੀ ਹੈਗੀ ਪੰਤਾਲੀ ਸਾਲ ਦੀ।
ਪੰਤਾਲੀ ਸਾਲ।
ਹਾਂਜੀ।
ਵਧੀਆ ਲੱਗਦਾ ਸਾਰਾ ਕੁਝ?
ਐਨ ਮੈਂ ਕਹਿੰਦਾ ਇੱਧਰ ਆ ਜਾਈਦਾ, ਸੁਬਾਹ ਨੌ ਵਜੇ ਆ ਜਾਂਦੇ, ਸ਼ਾਮ ਨੂੰ ਸੱਤ ਵੱਜ ਜਾਣ, ਅੱਠ ਵੱਜ ਜਾਣ, ਉਸ ਤੋਂ ਬਾਅਦ ਜਾਈਦਾ ਇੱਧਰ।
ਹੂੰ ਹੂੰ ਅੱਜ ਕੱਲ੍ਹ ਤਾਂ ਗਰਮੀ ਬੜਾ ਬੁਰਾ ਹਾਲ ਆ, ਚੱਲ ਹਾੜ ਸੌਣ ਦੇਖ ਲਿਆ।
ਗਰਮੀ ਇੱਦਾਂ ਵੀਰ ਜੀ, ਮਿਹਨਤ ਤੋਂ ਬਿਨਾਂ ਕੁਛ ਨਹੀਂ।
ਹਾਂ।
ਜੇ ਕਿਰਤ ਕਰਾਂਗੇ ਗਰਮੀ ਵੀ ਲੱਗਣੀ ਉਹ 'ਚ।
ਹਾਂ।
ਜੇ ਆਪਾਂ ਹੁਣ ਪੰਛੀ ਆ ਬਾਹਰ ਨਿਕਲਦੇ ਆ, ਆਪਦਾ ਪੇਟ ਭਰਨ ਜੋਗਾ ਚੁੱਕ ਕੇ ਲਿਆਉਂਦੇ ਆ ਨਾ, ਆਪਾਂ ਇਨਸਾਨ ਹੋ ਕੇ ਜੇ ਬਾਹਰ ਨਾ ਨਿਕਲੇ ਫਾਇਦਾ ਨਹੀਂ।
ਹੂੰ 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 ਘਰੋਂ ਬਾਹਰ ਨਿਕਲਣਾ ਹੀ ਪੈਣਾ।
ਹਾਂਜੀ। ਹੁਣ ਅੱਜ ਚੱਲ ਪਹਿਲਾਂ ਮਾਤਾ ਬਜ਼ੁਰਗ ਸੀ, ਹੈਲਪ ਕਰੀ ਜਾਂਦੇ ਸੀ, ਹੁਣ ਆਪਦੇ ਜੋਗਾ ਕਰਦੇ ਆ।
ਹੂੰ ਹੂੰ
ਇਹ 'ਚੋਂ ਬਾਹਲਾ ਨਹੀਂ ਮੈਨੂੰ, ਕਈ ਦਫਾ ਸੱਤਰ, ਅੱਸੀ, ਡੇਢ ਸੌ, ਕਈ ਦਫਾ ਦੋ ਸੌ ਤੱਕ ਵੱਜ ਜਾਂਦਾ, ਜਿਵੇਂ ਜਿਵੇਂ ਸਮਾਨ ਲੱਗਦਾ।
ਹੂੰ ਹੂੰ
ਯਾਨੀ ਮੈਂ ਇੱਧਰੋਂ ਹੌਸਲਾ ਨਹੀਂ ਛੱਡਿਆ, ਇੱਧਰ ਆਉਂਦਾ ਰਿਹਾ।
ਚਲੋ ਸਰੋਤੇ ਸਾਡੇ ਬਹੁਤ ਸਰੋਤੇ ਕੈਨੇਡਾ ਬਾਹਰਲੇ ਮੁਲਕਾਂ ਦੇ ਵਿੱਚੋਂ ਹੈਗੇ ਆ।
ਹਾਂਜੀ।
ਇਹ ਤਸਵੀਰਾਂ ਬੇਹੱਦ ਜਿੱਥੇ ਇੱਕ ਕਹਿੰਦੇ ਆ ਕਿ ਉਭਾਰ ਦੇਣ ਵਾਲੀਆਂ ਨੇ। ਦੀਦਾਰ ਹੋਰਾਂ ਦੇ ਵੱਲੋਂ ਇੱਕ ਨਮਕੀਨ ਆ, ਨਾਲ ਉਹ ਪੌਪਕੌਰਨਸ ਹੈਗੇ ਆ ਜਿਹਨੂੰ ਆਪਾਂ ਫੁੱਲੀਆਂ ਕਹਿ ਦਿੰਦੇ ਆ, ਤੇ ਨਾਲ ਆ ਜਿਹੜਾ ਪਿੰਡਾਂ ਦੇ ਵਿੱਚ ਆਪਾਂ ਅਕਸਰ ਦੇਖਦੇ ਆ ਮੇਲਿਆਂ ਦੇ ਵਿੱਚ ਕਿ ਉਂਗਲਾਂ ਦੇ ਵਿੱਚ ਪਾ ਕੇ ਖਿਡੌਣੇ ਹੋ ਗਏ, ਇਹ ਚੀਜ਼ਾਂ ਵਾ ਇਹ ਵੇਚੀਆਂ ਜਾਂਦੀਆਂ ਨੇ। ਤੇ ਸਾਨੂੰ ਵੀ ਇਹੀ ਉਮੀਦ ਆ ਕਿ ਇਹ ਚੀਜ਼ਾਂ ਨੂੰ ਦੇਖ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਸ਼ਾਇਦ ਜਿੰਨੀ ਹੋ ਸਕੇ ਇਹਨਾਂ ਦੀ ਹੈਲਪ, ਭਾਵੇਂ ਕਿ ਪੈਸੇ ਕੋਈ ਨਹੀਂ ਮੰਗਦਾ ਪਿਆ, ਪਰ ਕੀ ਪਤਾ ਕਿ ਕਿਸ ਦੇ ਦਿਮਾਗ ਦੇ ਵਿੱਚ ਕੀ ਆ ਜਾਵੇ, ਇਹਨਾਂ ਨੂੰ ਕੋਈ ਬਿਜ਼ਨਸ ਹੀ ਤੋਰ ਦਿੱਤਾ ਜਾਵੇ, ਇਹਨਾਂ ਨੂੰ ਇਹੀ ਅੱਡੇ ਨੂੰ ਹੋਰ ਵਧੀਆ ਕਰ ਦਿੱਤਾ ਜਾਵੇ। ਇਹ ਸਾਡੀ ਕੋਸ਼ਿਸ਼ ਹੈ। ਮੈਂ ਨਰਿੰਦਰ ਸਿੰਘ ਕਲੇਰ, ਮੇਰੇ ਨਾਲ ਮੇਰਾ ਕੈਮਰਾਮੈਨ ਦਿਨੇਸ਼। ਆ ਸਾਡੀ ਇਹ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਵੀਰ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਨੂੰ ਹੋਰ ਉਭਾਰਿਆ ਜਾਵੇ। ਸੋ ਤੁਹਾਡਾ ਕੀ ਇਸ ਬਾਬਤ ਕਹਿਣਾ ਹੈ, ਮਿਹਨਤ ਕਰਨ ਵਾਲਿਆਂ ਵਾਸਤੇ ਕੀ ਕਹਿਣਾ ਹੈ? ਤੇ ਇੱਕ ਵਾਰ ਮੈਂ ਫੇਰ ਅਪੀਲ ਕਰਦਾ ਕਿ ਅਸੀਂ ਰਾਏਕੋਟ ਰੋਡ ਨੇੜੇ ਮੁੱਲਾਪੁਰ ਰਕਬੇ ਪਿੰਡ ਦੇ ਹਿੱਸੋਵਾਲ ਵਾਲੇ ਸਾਹਮਣੇ ਵਾਲੇ ਮੋੜ ਤੇ ਖੜੇ ਆ। ਜੇ ਫਿਰ ਵੀ ਕਿਸੇ ਨੂੰ ਲੱਗਦਾ ਕਿ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਤੁਸੀਂ ਇੱਥੇ ਵੀ ਆ ਸਕਦੇ ਹੋ, ਸਾਨੂੰ ਇਨਬਾਕਸ ਕਰ ਸਕਦੇ ਹੋ ਤਾਂ ਕਿ ਇਹਨਾਂ ਦੀ ਮਦਦ ਹੋ ਜਾਵੇ। ਤੇ ਆਖਰ ਦੇ ਵਿੱਚ ਤੁਸੀਂ ਅੱਠ ਜ਼ੀਰੋ ਪੰਜ ਚਾਰ ਚਾਰ ਅੱਠ ਜ਼ੀਰੋ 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 ਸੱਤ ਨੰਬਰ ਤੇ ਫੋਨ ਕਰਕੇ ਵੀ ਜੋ ਵੀ ਗੱਲ ਹੈ ਉਹ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।